ਤੁਸੀਂ ਵੇਖ ਰਹੇ ਹੋ ਲਿਬਰਲ ਟੀਵੀ, ਮੁੱਦਾ ਅੱਜ ਦਾ ਪ੍ਰੋਗਰਾਮ 'ਚ ਤੁਹਾਡਾ ਸਵਾਗਤ ਹੈ ਜੀ। ਮੁੱਦਾ, ਅਠਾਰਾਂ ਤਰੀਕ ਨੂੰ ਕੀ ਕਿਸਾਨੀ ਮੰਗਾਂ ਦੇ ਉੱਤੇ ਸਹਿਮਤੀ ਬਣ ਜਾਵੇਗੀ? ਮੁੱਦਾ, ਕੀ ਅਠਾਰਾਂ ਤਰੀਕ ਨੂੰ ਕੇਂਦਰ ਦੇ ਮੰਤਰੀ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਸਾਰੀਆਂ ਮੰਗਾਂ ਪ੍ਰਵਾਨ ਕਰ ਲੈਣਗੇ? ਮੁੱਦਾ, ਕੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਤਜਵੀਜ਼ ਦੇ ਉੱਤੇ ਗੌਰ ਕਰਦਿਆਂ ਕੇਂਦਰ ਇਸ ਕਿਸਾਨ ਅੰਦੋਲਨ ਨੂੰ ਸੰਪੰਨ ਕਰਨ ਦੇ ਲਈ ਸਹਿਮਤ ਹੋ ਜਾਏਗਾ? ਮੁੱਦਾ, ਕੀ ਕਿਸਾਨ ਦੀਆਂ ਜਥੇਬੰਦੀਆਂ, ਪੰਜਾਬ ਦੀਆਂ ਕਿਸਾਨ ਜਥੇਬੰਦੀਆਂ, ਅੰਦੋਲਨ ਦੀ ਅਗਵਾਈ ਕਰਨ ਵਾਲੀ ਜਥੇਬੰਦੀਆਂ ਕੇਂਦਰ ਦੇ ਉਸ ਖਰੜੇ ਨੂੰ ਪ੍ਰਵਾਨ ਕਰਨਗੀਆਂ ਜਿਸ ਦੇ ਉੱਤੇ ਮੂੰਹ ਜ਼ਬਾਨੀ ਸਹਿਮਤੀ ਤੀਸਰੀ ਬੈਠਕ 'ਚ ਬਣ ਗਈ ਸੀ? ਜੀ ਹਾਂ, ਕੇਂਦਰ ਨਾਲ ਤੀਸਰੀ ਬੈਠਕ ਖਬਰਾਂ ਦੇ ਹਵਾਲੇ ਨਾਲ ਬੇਨਤੀਜਾ, ਅੰਦਰੂਨੀ ਸਥਿਤੀ ਦੇ ਹਵਾਲੇ ਨਾਲ ਪੂਰਨ ਸਹਿਮਤੀ। ਕੀ ਹੈ ਇਹ ਪਹਿਲੂ? ਸਾਢੇ ਪੰਜ ਘੰਟੇ ਤੋਂ ਵੱਧ ਚੱਲੀ ਬੈਠਕ, ਰਾਤ ਦੇ ਡੇਢ ਵਜੇ ਨਿਬੜੀ ਬੈਠਕ, ਤੇ ਉਸ ਬੈਠਕ ਦੇ ਹਵਾਲੇ ਨਾਲ ਕੇਂਦਰ ਕਹਿੰਦਾ ਉਸਾਰੂ ਗੱਲਾਂ ਹੋਈਆਂ, ਕਿਸਾਨ ਕਹਿੰਦੇ ਕੁਝ ਗੱਲਾਂ ਤੇ ਅੱਗੇ ਵਧੇ, ਪੰਜਾਬ ਸਰਕਾਰ ਕਹਿੰਦੀ ਗੱਲਾਂ ਬਹੁਤ ਉਸਾਰੂ ਹੋਈਆਂ, ਸਹਿਮਤੀ ਵੱਲ ਵਧ ਗਏ ਆ, ਹੈਂ ਅਜੇ ਹੋਰ ਬੈਠਕਾਂ ਦੀ ਲੋੜ ਆ। ਪਰ ਬਾਰਡਰਾਂ ਦੇ ਉੱਤੇ ਖਬਰ ਕਿ ਬੈਠਕ ਬੇਨਤੀਜਾ ਤੇ ਰਾਤ ਨੂੰ ਡੇਢ ਵਜੇ ਹੀ ਕਿਸਾਨਾਂ 'ਚ ਰੋਸਾ, ਤੇ ਉਸ ਰੋਸੇ ਦਾ ਨਤੀਜਾ ਉਧਰੋਂ ਫਿਰ ਅੱਥਰੂ ਗੈਸ ਦੇ ਗੋਲੇ, ਪਲਾਸਟਿਕ ਦੀਆਂ ਗੋਲੀਆਂ, ਤੇ ਸ਼ੁੱਕਰਵਾਰ ਦਾ ਪੂਰਾ ਦਿਨ ਇਸੇ ਤਰ੍ਹਾਂ ਲੰਘਿਆ। ਸ਼ਨੀਵਾਰ ਨੂੰ ਵੀ ਹਾਲਤ ਤਣਾਅ ਵਾਲੇ, ਪਰ ਐਤਵਾਰ ਨੂੰ ਫਿਰ ਬੈਠਕ ਆ। ਬੈਠਕ ਤੇ ਆਉਣ ਤੋਂ ਪਹਿਲਾਂ ਕੇਂਦਰ ਤੇ ਇਹ ਵੀ ਦਬਾਅ ਹੈ ਕਿ ਭਾਰਤ ਬੰਦ ਨੂੰ ਵੱਡਾ ਸਮਰਥਨ ਮਿਲਿਆ, ਪੰਜਾਬ, ਹਰਿਆਣਾ, ਹਿਮਾਚਲ, ਯੂਪੀ, ਰਾਜਸਥਾਨ, ਦਿੱਲੀ ਤੱਕ ਇਹਦਾ ਅਸਰ ਦੇਖਣ ਨੂੰ ਮਿਲਿਆ। ਬਾਕੀ ਸੂਬਿਆਂ 'ਚ ਕਿਸਾਨਾਂ ਨੇ ਨਾਲ ਖੜੇ, ਟਰਾਂਸਪੋਰਟਰ, ਪ੍ਰਾਈਵੇਟ ਬੱਸਾਂ ਵਾਲੇ, ਕਾਰਾਂ ਗੱਡੀਆਂ ਵਾਲੇ, ਆਮ ਲੋਕ, ਵਪਾਰੀ ਵਰਗ, ਸਾਰੀਆਂ ਧਿਰਾਂ ਕਿਸਾਨਾਂ ਨਾਲ ਖਲੋਂਦੀਆਂ ਨਜ਼ਰ ਆਈਆਂ। ਹਰਿਆਣਾ ਦੇ ਵਿੱਚ ਚੰਡੂਨੀ ਧੜਾ ਕਹਿੰਦਾ ਆ ਚੱਕੋ ਤੇ ਤਹਿਸੀਲ ਪੱਧਰ ਤੇ ਟਰੈਕਟਰ ਮਾਰਚ, ਆ ਚੱਕੋ ਟੋਲ ਫ੍ਰੀ ਹੈ, ਆ ਚੱਕੋ ਮਹਾਪੰਚਾਇਤ। ਰਕੇਸ਼ ਟਿਕੈਤ ਕਹਿੰਦਾ ਸਾਡੀ ਮਹਾਪੰਚਾਇਤ ਹੈ ਨਾ। ਉਗਰਾਹਾਂ ਹੋਰੀ ਕਹਿੰਦੇ ਆ ਚੱਕੋ ਕੈਪਟਨ ਦਾ ਘਰ ਵੀ, ਆ ਜਾਖੜ ਦਾ ਘਰ ਵੀ, ਕੇਵਲ ਢਿੱਲੋਂ ਦਾ ਘਰ ਵੀ, ਇੱਥੇ ਵੀ ਧਰਨਾ ਚੱਲੂ। ਐਸਕੇਐਮ ਕਹਿੰਦਾ ਅਠਾਰਾਂ ਤਰੀਕ ਨੂੰ ਨਾ ਮੰਨੇ ਤਾਂ ਅਸੀਂ ਵੀ ਧਰਨੇ ਦੇ ਨਾਲ ਆ। ਸੋ ਇਹ ਸਾਰੇ ਗੱਲਾਂ ਦੇ ਦਬਾਅ ਦੇ ਵਿੱਚ ਵੀ ਕੇਂਦਰ ਦੇ ਮੰਤਰੀ ਐਤਵਾਰ ਨੂੰ ਗੱਲਬਾਤ ਕਰਨ ਆਉਣਗੇ। ਪਰ ਤੀਸਰੇ ਦੌਰ ਦੀ ਬੈਠਕ ਦੇ ਵਿੱਚ ਕੁਝ ਤਜਵੀਜ਼ਾਂ ਲੈ ਕੇ ਆਏ ਕੇਂਦਰੀ ਮੰਤਰੀ, ਪੁਆਇੰਟ ਦਰ ਪੁਆਇੰਟ ਤਜਵੀਜ਼ਾਂ ਲੈ ਕੇ ਆਏ। ਬਿਜਲੀ ਸੋਧ ਵਾਲੇ ਮਸਲੇ ਤੇ ਕਿ ਠੀਕ ਹੈ ਜੀ, ਇਸ ਬਿੱਲ ਦੇ ਵਿੱਚੋਂ ਕਿਸਾਨਾਂ ਨੂੰ ਬਾਹਰ ਰੱਖਾਂਗੇ। ਅੱਛਾ, ਆ ਪ੍ਰਦੂਸ਼ਣ ਵਾਲੇ ਚੋਂ ਕਿਸਾਨਾਂ ਨੂੰ ਬਾਹਰ ਰੱਖਾਂਗੇ। ਠੀਕ ਹੈ ਜੀ, ਕਰਜ਼ਾ ਮਾਫੀ ਕਹਿੰਦੇ ਆ ਦੇਖੋ ਜੀ ਲਿਖੀ ਹੋਈ ਹੈ ਤਜਵੀਜ਼। ਉਹ ਕਹਿੰਦੇ ਐਦਾਂ ਲਿਖੀ ਹੋਈ ਨਹੀਂ, ਖਰੜਾ ਦੱਸੋ ਕੀ ਹੈ, ਕਿਵੇਂ ਕਰੋਗੇ ਕਰਜ਼ਾ ਮਾਫੀ? ਮੂੰਹ ਜ਼ਬਾਨੀ ਦੱਸਿਆ ਮੰਤਰੀਆਂ ਨੇ ਕਿ ਜੀ ਆਹ ਸਹਿਕਾਰੀ ਬੈਂਕਾਂ ਦਾ ਇੱਦਾਂ ਕਰ ਦਾਂਗੇ, ਹੈਂ ਪ੍ਰਾਈਵੇਟ ਬੈਂਕਾਂ ਦਾ ਇੱਦਾਂ ਕਰਾਂਗੇ, ਸਰਕਾਰੀ ਬੈਂਕਾਂ ਦਾ ਇੱਦਾਂ ਕਰਾਂਗੇ। ਸੋ ਇੱਦਾਂ ਦੀਆਂ ਤਜਵੀਜ਼ਾਂ ਕਹਿੰਦੇ। ਅੱਛਾ ਜੀ, ਕਹਿੰਦੇ ਆ ਜਾਓ ਐਮਐਸਪੀ ਤੇ। ਐਮਐਸਪੀ ਤੇ ਆ ਕੇ ਪੇਚ ਫਸਦਾ, ਐਮਐਸਪੀ ਨੂੰ ਲੈ ਕੇ ਵੱਡਾ ਪਹਿਲੂ ਬਣਦਾ। ਕੇਂਦਰ ਕਹਿੰਦਾ ਐਮਐਸਪੀ ਸਿੱਧੀ ਦੇਣੀ ਆਸਾਨ ਨਹੀਂ। ਕਿਸਾਨ ਕਹਿੰਦੇ ਹਰ ਵਾਰ ਤੇਈ ਫਸਲਾਂ ਦੇ ਫਿਰ ਰੇਟ ਕਿਉਂ ਐਲਾਨਦੇ ਹੋ? ਕਹਿ ਦਿਓ ਨਾ ਕਿ ਅਸੀਂ ਨਹੀਂ ਦਿੰਦੇ। ਤੇਈ ਫਸਲਾਂ ਦੇ ਰੇਟ ਐਲਾਨ ਕੇ ਤੁਸੀਂ ਲੋਕਾਂ ਨੂੰ ਜਚਾਉਂਦੇ ਹੋ ਕਿ ਅਸੀਂ ਤੇਈ ਫਸਲਾਂ ਇਸ ਭਾਅ ਤੇ ਖਰੀਦਦੇ ਹਾਂ, ਜਦੋਂ ਕਿ ਖਰੀਦਦੇ ਹੈ ਨਹੀਂ, ਐਲਾਨਨਾਮਾ ਹੀ ਹੈ। ਸੋ ਇਸ ਨੂੰ ਲੈ ਕੇ ਪੇਚ ਫਸਿਆ। ਕਹਿੰਦੇ ਜੀ ਕਮੇਟੀ ਬਣਾ ਦਿੰਦੇ ਹਾਂ। ਕੇਂਦਰੀ ਮੰਤਰੀਆਂ ਨੇ ਪੰਜਾਬ ਦੇ ਕਿਸਾਨ ਜਥੇਬੰਦੀਆਂ ਮੂਹਰੇ ਫਿਰ ਉਹੀ ਕਮੇਟੀ ਬਣਾਉਣ ਦੀ ਤਜਵੀਜ਼ ਰੱਖੀ।
ਕਿ ਅਸੀਂ ਇਸ ਮਸਲੇ ਤੇ ਕਮੇਟੀ ਬਣਾ ਦਿੰਦੇ ਹਾਂ। ਕਿਸਾਨ ਜਥੇਬੰਦੀਆਂ ਕਹਿੰਦੀਆਂ ਕਿ ਕਮੇਟੀ ਤਾਂ ਤਿੰਨ ਖੇਤੀ ਕਾਨੂੰਨ ਵਾਪਸ ਕਰਨ ਲੱਗਿਆਂ ਵੀ ਬਣਾਈ ਸੀ, ਕਮੇਟੀ ਤਾਂ ਅਜੇ ਵੀ ਕਾਗਜ਼ਾਂ 'ਚ ਜਿਉਂਦੀ ਆ, ਹਕੀਕਤ 'ਚ ਕੀ ਬਣਿਆ? ਜੀ ਹਾਂ, ਤਿੰਨ ਖੇਤੀ ਕਾਨੂੰਨ ਵਾਪਸ ਲੈਣ ਲੱਗਿਆਂ ਕੇਂਦਰ ਸਰਕਾਰ ਨੇ ਐਮਐਸਪੀ ਲੈ ਕੇ ਕਮੇਟੀ ਦਾ ਗਠਨ ਕੀਤਾ। ਕੇਂਦਰੀ ਖੇਤੀਬਾੜੀ ਮੰਤਰੀ, ਮਾਫ ਕਰਨਾ, ਕੇਂਦਰੀ ਖੇਤੀਬਾੜੀ ਵਿਭਾਗ, ਉਸ ਵਿਭਾਗ ਦੇ ਸਕੱਤਰ ਦੀ ਅਗਵਾਈ ਦੇ ਵਿੱਚ ਇੱਕ ਕਮੇਟੀ ਦਾ ਗਠਨ ਹੋਇਆ। ਉਸ ਕਮੇਟੀ ਦੇ ਵਿੱਚ ਕੇਂਦਰ ਨੇ ਆਪਣੇ ਹਵਾਲੇ ਨਾਲ ਜਿਹੜੇ ਨੁਮਾਇੰਦੇ ਪਾਉਣੇ ਸੀ, ਕਹਿੰਦੇ ਜੀ ਉਹ ਤਿੰਨ ਖੇਤੀ ਕਾਨੂੰਨਾਂ ਦੇ ਹੱਕ ਵਾਲੇ ਪਾ ਲਏ, ਤਿੰਨ ਖੇਤੀ ਕਾਨੂੰਨਾਂ ਨੂੰ ਘਾੜੇ ਪਾ ਲਏ, ਹੈਂ ਕੇਂਦਰ ਦੀ ਨੀਤੀਆਂ ਨੂੰ ਮੰਨਣ ਵਾਲੇ ਪਾ ਲਏ, ਕਾਰਪੋਰੇਟ ਘਰਾਣਿਆਂ ਦੇ ਪਾ ਲਏ। ਪਰ ਕਿਸਾਨ ਆਗੂ, ਐਸਕੇਐਮ ਦੇ ਆਗੂ ਕਹਿੰਦੇ, ਉਹ ਕਹਿੰਦੇ ਅਸੀਂ ਕਿਉਂ ਸ਼ਾਮਲ ਹੋਈਏ, ਤੁਸੀਂ ਬਹੁਤ ਬਹੁ ਗਿਣਤੀ ਤੇ ਉਹ ਸ਼ਾਮਲ ਕਰ ਲਈ ਜਿਹੜੀ ਤਿੰਨ ਖੇਤੀ ਕਾਨੂੰਨ ਦੇ ਹੱਕਾਂ ਵਾਲੀ ਆ, ਕਾਰਪੋਰੇਟ ਘਰਾਣਿਆਂ ਨੂੰ ਉਤਸ਼ਾਹਤ ਕਰਨ ਵਾਲੀ ਆ, ਫਿਰ ਕਿਸਾਨਾਂ ਦੀ ਗੱਲ ਕੌਣ ਸੁਣੂਗਾ? ਉਹਨਾਂ ਨੇ ਆਪਣੇ ਨਾਮ ਦੇਣੋਂ ਪਿਛਾਂ ਕਰ ਲਏ। ਜਦੋਂ ਉਹ ਨਾਮ ਨਹੀਂ ਦਿੱਤੇ ਗਏ ਤਾਂ ਉਸ ਨਾਮ ਨੂੰ ਸ਼ਾਮਲ ਕਰਨ ਦੇ ਲਈ ਆਪਣੀ ਕਮੇਟੀ 'ਚ ਕੀ ਦਰੁਸਤ ਕੀਤਾ? ਕਹਿੰਦੇ ਤੁਸੀਂ ਤੁਸੀਂ ਆਪਣੀ ਕਮੇਟੀ 'ਚੋਂ ਕੋਈ ਨਾਂ ਕੱਢੇ, ਤੁਸੀਂ ਸਾਡੇ ਨਾਲ ਸਹਿਮਤੀ ਕੀਤੀ ਕਿਆ ਨਾਂ ਪਾਉਨੇ ਆ? ਫਿਰ ਕਹਿੰਦੇ ਕਿ ਉਹੀ ਜਿਹੀਆਂ ਕਮੇਟੀਆਂ ਹੁਣ ਬਣਾ ਲਓਗੇ, ਫਿਰ ਗੱਲ ਕਿਵੇਂ ਸਿਰੇ ਲੱਗੂਗੀ? ਕਹਿੰਦੇ ਕੇਂਦਰੀ ਮੰਤਰੀ ਥੋੜ੍ਹੇ ਜਿਹੇ ਗੰਭੀਰ ਨਜ਼ਰ ਆਏ। ਉਹਨਾਂ ਨੇ ਕਿਹਾ ਕਿ ਨਹੀਂ, ਇਸ ਵਾਰ ਇੱਦਾਂ ਨਹੀਂ ਹੋਊਗਾ, ਅਸੀਂ ਐਮਐਸਪੀ ਨੂੰ ਲੈ ਕੇ ਜਿਹੜੀ ਕਮੇਟੀ ਬਣਾਵਾਂਗੇ ਸਿੱਧੀ ਸਰਕਾਰ ਔਰ ਕਿਸਾਨਾਂ ਦੀ ਹੋਏਗੀ। ਕਹਿੰਦੇ ਠੀਕ ਹੈ ਜੀ। ਦੂਸਰਾ ਕਹਿੰਦੇ ਕਿ ਸਮਾਂ ਫਰੇਮ ਹੋਏਗੀ, ਉਸ ਰਿਪੋਰਟ ਨੂੰ ਕਿੰਨੀ ਦੇਰ 'ਚ ਦੇਣਾ ਤੇ ਕਿੰਨੀ ਦੇਰ 'ਚ ਲਾਗੂ ਕਰਨਾ, ਕਿਵੇਂ ਲਾਗੂ ਕਰਨਾ, ਉਹਦੀ ਪੂਰੀ ਤਜਵੀਜ਼ ਹੋਏਗੀ। ਕਹਿੰਦੇ ਠੀਕ ਹੈ ਜੀ, ਲਿਆਓ ਜੀ। ਕਹਿੰਦੇ ਲਿਖਤੀ ਕਰ ਲਓ ਸਾਰਾ ਕੁਛ। ਜਦੋਂ ਇਸ ਗੱਲ ਤੇ ਆਏ, ਕਹਿੰਦੇ ਕੇਂਦਰੀ ਮੰਤਰੀ ਕਹਿੰਦੇ ਸਾਨੂੰ ਸਮਾਂ ਚਾਹੀਦਾ। ਸੋ ਇਸ ਲਈ ਹੁਣ ਐਤਵਾਰ ਦੀ ਬੈਠਕ, ਚੌਥੇ ਦੌਰ ਦੀ ਬੈਠਕ ਇਸ ਲਈ ਅਹਿਮ ਹੋਣ ਵਾਲੀ ਹੈ ਕਿ ਪਹਿਲੀ ਬੈਠਕ 'ਚ ਪੰਜਾਬ ਦੇ ਮੁੱਖ ਮੰਤਰੀ ਵੀ ਸੀ, ਦੂਜੀ ਬੈਠਕ 'ਚੋਂ ਨਹੀਂ ਸੀ, ਚਲੋ ਮੰਤਰੀ ਸੀਗੇ ਉਹਨਾਂ ਦੇ, ਤੀਸਰੀ 'ਚੋਂ ਫੇਰ ਸ਼ਾਮਲ ਹੋਏ ਤੇ ਤੀਸਰੀ ਬੈਠਕ ਰਾਤ ਨੂੰ ਡੇਢ ਵਜੇ ਨਿਬੜਦੀ ਹੈ, ਪਰ ਮੁੱਖ ਮੰਤਰੀ ਆਪਣੇ ਘਰੇ ਚਾਰ ਵਜੇ ਪਹੁੰਚਦੇ ਆ, ਜਦੋਂ ਕਿ ਤਿੰਨ ਸਾਢੇ ਤਿੰਨ ਮਿੰਟ ਦਾ ਕਾਫਲਾ ਜੇ ਲੈ ਕੇ ਜਾਵੇ, ਫਰਕ ਹੈ ਥਾਂ ਦਾ ਉੱਥੋਂ ਮੀਟਿੰਗ ਤੋਂ ਰਿਹਾਇਸ਼ ਤੱਕ ਦਾ। ਸੋ ਇਸ ਲਈ ਕਹਿੰਦੇ ਕਿ ਪੰਜਾਬ ਸਰਕਾਰ ਇਸ ਗੱਲ ਲਈ ਜੱਦੋ-ਜਹਿਦ ਆ, ਮੁੱਖ ਮੰਤਰੀ ਇਸ ਗੱਲ ਲਈ ਜੱਦੋ-ਜਹਿਦ ਨੇ ਕਿ ਅੰਦੋਲਨ ਸਮੇਂ ਸਿਰ ਸੰਪੰਨ ਹੋ ਜਾਵੇ, ਕਿਉਂਕਿ ਹੁਣ ਪੰਜਾਬ 'ਚ ਅੰਦੋਲਨ ਲੱਗਿਆ ਤੇ ਫਿਕਰ ਉਹਨਾਂ ਨੂੰ ਪਿਆ, ਜੇ ਦਿੱਲੀ ਲੰਘ ਜਾਂਦਾ ਸ਼ਾਇਦ ਉਹ ਵੀ ਬੇਫਿਕਰ ਹੋ ਜਾਂਦੇ। ਦੂਸਰੇ ਪਾਸੇ ਕੇਂਦਰ ਵੀਹ ਸੌ ਚੌਵੀ ਦੀਆਂ ਚੋਣਾਂ ਨੂੰ ਧਿਆਨ 'ਚ ਰੱਖਦਿਆਂ ਕਿ ਸਾਡੇ ਖਿਲਾਫ ਕੋਈ ਨਵਾਂ ਮਾਹੌਲ ਨਾ ਖੜ੍ਹਾ ਹੋ ਜਾਵੇ, ਉਹ ਇਸ ਨੂੰ ਨਿਬੇੜਨਾ ਚਾਹੁੰਦੇ ਨੇ ਤੇ ਹੁਣ ਇਸ ਨਿਬੇੜਨ ਦੇ ਨਾਲ ਨਾਲ ਉਹ ਇਹਦੇ ਵਿੱਚੋਂ ਆਪਣੀ ਰਾਜਨੀਤਿਕ ਵੋਟ ਬੈਂਕ ਵੀ ਦੇਖਣ ਲੱਗੇ ਨੇ। ਕੇਂਦਰ ਨੂੰ ਇਹ ਲੱਗਦਾ, ਭਾਜਪਾ ਨੂੰ ਇਹ ਲੱਗਦਾ ਕਿ ਜੇਕਰ ਐਦਾਂ ਪੰਜਾਬ 'ਚ ਬੈਠ ਕੇ ਕਿਸਾਨੀ ਮੰਗਾਂ ਮੰਨ ਕੇ ਜਾਵਾਂਗੇ ਤਾਂ ਦੇਸ਼ ਭਰ ਦੇ ਕਿਸਾਨਾਂ ਨੂੰ ਲੱਗੂਗਾ ਕਿ ਲੈ ਵੀ ਸਾਡੇ ਲਈ ਮੋਦੀ ਨੇ ਆਹ ਕਰਤਾ, ਤੇ ਸ਼ਾਇਦ ਸਾਨੂੰ ਪੰਜਾਬ ਦੀਆਂ ਪੈਣ ਨਾ ਪੈਣ, ਪਰ ਅਸੀਂ ਦੇਸ਼ 'ਚੋਂ ਬਾਕੀ ਕਿਸਾਨਾਂ ਦੀਆਂ ਵੋਟਾਂ ਲੈ ਲਾਂਗੇ। ਇਸ ਲਈ ਕਹਿੰਦੇ ਉਹ ਇਹਦੇ ਵਿੱਚੋਂ ਰਾਜਨੀਤੀ ਵੀ ਦੇਖਣ ਲੱਗੇ ਨੇ।
ਸੋ ਇੱਧਰ ਕਿਸਾਨ ਜਥੇਬੰਦੀਆਂ ਜਾਂ ਕਿਸਾਨ ਕਹਿੰਦੇ ਕਿ ਸਾਡਾ ਮਸਲਾ ਕਿਸਾਨੀ ਹਿੱਤਾਂ ਨੂੰ ਹੈ, ਜੇਕਰ ਤੁਸੀਂ ਇਹ ਤਜਵੀਜ਼ਾਂ, ਇਹ ਜਿਹੜੀਆਂ ਦਾਅਵੇ ਵਾਅਦੇ ਸਾਡੇ ਕੋਲ ਕਰ ਰਹੇ ਹੋ, ਮੂੰਹ ਜ਼ਬਾਨੀ ਦੀ ਬਜਾਏ ਲਿਖਤੀ ਰੂਪ 'ਚ ਲਿਆਓ, ਖਰੜੇ ਦੇ ਰੂਪ 'ਚ ਲਿਆਓ, ਐਗਰੀਮੈਂਟ ਸਮਝੌਤੇ ਦੇ ਰੂਪ 'ਚ ਲਿਆਓ, ਪ੍ਰੈਕਟੀਕਲੀ ਰੂਪ 'ਚ ਲਿਆਓ, ਫਿਰ ਅਸੀਂ ਉਹਦੇ ਉੱਪਰ ਸਹਿਮਤ ਹੋ ਜਾਵਾਂਗੇ। ਸੋ ਇਸ ਲਈ ਲਗਭਗ ਤੀਜੀ ਬੈਠਕ 'ਚ ਬਿਜਲੀ ਸੋਧ ਵੀ, ਪਰਾਲੀ ਵੀ, ਕਰਜ਼ਾ ਵੀ, ਐਮ ਐਸ ਪੀ ਵੀ, ਇਸ ਨੂੰ ਲੈ ਕੇ ਲਗਭਗ ਸਹਿਮਤੀ ਬਣ ਗਈ ਆ, ਪਰ ਉਸ ਨੂੰ ਕਾਗਜ਼ ਤੇ ਉਤਾਰਨਾ ਬਾਕੀ ਹੈ। ਤੇ ਹੋ ਸਕਦਾ ਚੌਥੀ ਬੈਠਕ ਜਿਹੜੀ ਐਤਵਾਰ ਨੂੰ ਹੋਣੀ ਹੈ, ਉਹਦੇ ਵਿੱਚ ਕੇਂਦਰੀ ਮੰਤਰੀ ਇਹ ਸਾਰੀਆਂ ਗੱਲਾਂ ਦੇ ਉੱਤੇ ਖਰੜੇ ਦੇ ਰੂਪ ਦੇ ਵਿੱਚ, ਲਿਖਤੀ ਰੂਪ ਦੇ ਵਿੱਚ ਇੱਕ ਪ੍ਰਸਤਾਵ ਲੈ ਕੇ ਆਉਣ, ਇੱਕ ਮਤਾ ਲੈ ਕੇ ਆਉਣ। ਹੈਂ ਉਸ ਤੋਂ ਬਾਅਦ ਉਸ ਤਜਵੀਜ਼ ਦੇ ਉੱਤੇ ਜਥੇਬੰਦੀਆਂ ਦੀ ਸਹਿਮਤੀ ਹੁੰਦੀ ਆ, ਤਾਂ ਫਿਰ ਅਠਾਰਾਂ ਤਰੀਕ ਨੂੰ ਕਿਸਾਨ ਅੰਦੋਲਨ ਜਿੱਤ ਦੇ ਰੂਪ ਦੇ ਵਿੱਚ ਘਰਾਂ ਨੂੰ ਪਰਤ ਸਕਦਾ। ਜਿਹੜਾ ਅੰਦੋਲਨ ਦਿੱਲੀ ਜਾਣ ਦਾ ਫੈਸਲਾ ਕਰਕੇ ਤੁਰਿਆ, ਉਹ ਘਰਾਂ ਨੂੰ ਆ ਸਕਦਾ। ਚਲੋ ਇੱਧਰ ਕਹਿੰਦੇ ਸ਼ੰਭੂ ਬਾਰਡਰ ਤੇ ਕਿਸਾਨ ਆਪਣੇ ਲਈ ਮੈਡਲ ਇਕੱਠੇ ਕਰ ਰਹੇ ਨੇ। ਮੈਡਲ ਕੇਂਦਰੀ ਏਜੰਸੀਆਂ C R P F, B S F, Haryana police ਨਾਲ ਲੱਗੀ ਆ, ਬਸ ਉਹ ਪਿੱਛੇ ਖੜਾਈ ਹੈ ਇਸ ਵਾਰ, ਕਿਉਂਕਿ ਇਹ ਵੀ ਚਰਚਾ ਕਿ ਹਰਿਆਣਾ ਸਰਕਾਰ ਨੂੰ ਤੇ ਕੇਂਦਰ ਸਰਕਾਰ ਨੂੰ ਹਰਿਆਣਾ ਪੁਲਿਸ ਤੇ ਵੀ ਭਰੋਸਾ ਨਹੀਂ ਕਿ ਪਿਛਲੀ ਵਾਰ ਅੰਦੋਲਨ ਜੇ ਦਿੱਲੀ ਪਹੁੰਚ ਗਿਆ ਸੀ, ਉਹ 'ਚ ਹਰਿਆਣਾ ਪੁਲਿਸ ਨੇ ਵੀ ਸਾਥ ਦਿੱਤਾ ਕਹਿੰਦੇ, ਕਿਉਂਕਿ ਹੈ ਤਾਂ ਇਸੇ ਮਿੱਟੀ ਦੇ ਪੁੱਤ ਨੇ ਉਹ ਵੀ। ਸੋ ਇਸ ਲਈ ਕਹਿੰਦੇ ਕਿ ਐਤਕੀਂ ਉਹ ਲਿਆਓ ਜਿਨ੍ਹਾਂ ਦਾ ਪੰਜਾਬ ਤੇ ਹਰਿਆਣਾ ਨਾਲ ਸੱਭਿਆਚਾਰ ਵੀ ਨਾ ਮਿਲਦਾ ਹੋਵੇ, ਬੋਲਚਾਲ ਵੀ ਨਾ ਮਿਲਦੀ ਹੋਵੇ, ਸਮਝ ਵਿਵਹਾਰ ਵੀ ਨਾ ਮਿਲਦਾ ਹੋਵੇ। ਇਸ ਲਈ ਕਹਿੰਦੇ ਕਿ ਬੇਦਰਦੀ ਨਾਲ ਉਹ ਗੋਲੀਆਂ ਚਲਾ ਸਕਣ, ਹੁਕਮ ਸਾਡੇ ਮੰਨ ਸਕਣ। ਇਸ ਲਈ ਕਹਿੰਦੇ ਜੀ C R P F, B S F ਦੀਆਂ ਉਹ ਟੁਕੜੀਆਂ ਲਾਈਆਂ ਨੇ ਜਿਹੜੀਆਂ ਉਹਨਾਂ ਸੂਬਿਆਂ ਤੋਂ ਜਿਨ੍ਹਾਂ ਦਾ ਸਾਡੇ ਨਾਲ ਸਿੱਧਾ ਕੋਈ ਤਾਲਮੇਲ ਨਹੀਂ ਤੇ ਵਿਚਾਰੇ ਸਰਕਾਰੀ ਹੁਕਮਾਂ ਤੇ ਚੱਲਦੇ ਨੇ। ਤੇ ਇਸ ਲਈ ਉਸ ਬਾਰਡਰ ਦੇ ਉੱਤੇ ਲਗਾਤਾਰ ਤਣਾਅ ਰਹਿ ਰਿਹਾ, ਸ਼ੰਭੂ ਬਾਰਡਰ ਤੇ ਖਾਸ ਕਰਕੇ। ਬੇਸ਼ੱਕ ਖਨੌਰੀ ਬਾਰਡਰ ਤੇ ਸ਼ੰਭੂ ਦੀ ਬਜਾਏ ਤਣਾਅ ਘੱਟ ਨਜ਼ਰ ਆਉਂਦਾ, ਦੋਵੇਂ ਤਰ੍ਹਾਂ ਸ਼ਾਂਤੀ ਨਾਲ ਨੇ। ਇੱਥੇ ਵੀ ਸ਼ੰਭੂ ਬਾਰਡਰ ਤੇ ਬਜ਼ੁਰਗ ਨੌਜਵਾਨਾਂ ਨੂੰ ਸਮਝਾਉਂਦੇ ਰਹਿੰਦੇ ਨੇ ਕਿ ਭਾਈ ਅਜੇ ਗੱਲਬਾਤ ਚੱਲਦੀ ਹੈ, ਅਠਾਰਾਂ ਤਰੀਕ ਨੂੰ ਫਿਰ ਗੱਲਬਾਤ ਹੋਣੀ ਹੈ। ਪਰ ਉਧਰੋਂ ਲਗਾਤਾਰ ਜਦੋਂ ਅੱਥਰੂ ਗੈਸ ਦੇ ਗੋਲੇ ਆਉਂਦੇ ਨੇ, ਹੈਂ ਜਦੋਂ ਪਲਾਸਟਿਕ ਦੀਆਂ ਗੋਲੀਆਂ ਆਉਂਦੀਆਂ ਨੇ, ਤੇ ਉਹ ਤੋਂ ਬਾਅਦ ਜ਼ਖਮੀਆਂ ਨੂੰ ਤੁਰੰਤ ਇਲਾਜ ਲਈ ਵੀ ਲਿਜਾਇਆ ਜਾਂਦਾ। ਪਰ ਕਹਿੰਦੇ ਬਜ਼ੁਰਗ ਕਿਸਾਨ ਜਦੇ ਕਹਿੰਦੇ ਨੇ ਕਿ ਆਹ ਗੋਲੇ ਦਾ ਖੋਲ ਭਾਈ ਮੈਨੂੰ ਫੜਾ ਦੇ, ਆਹ ਗੋਲੀਆਂ ਦੇ ਖੋਲ ਮੈਨੂੰ ਦੇ ਦੇ। ਪੰਜਾਬ ਦੇ ਕਿਸਾਨ ਕਹਿੰਦੇ ਉੱਥੇ ਜਿੱਦਾਂ ਹੀ ਆ ਕੇ ਅੱਥਰੂ ਗੈਸ ਦਾ ਗੋਲਾ ਡਿੱਗਦਾ ਤੇ ਨੌਜਵਾਨ ਉਹਨਾਂ ਦੇ ਉੱਤੇ ਜਦੇ ਜਾ ਕੇ ਗਿੱਲੀ ਬੋਰੀ ਪਾਉਂਦੇ ਨੇ, ਕਹਿੰਦੇ ਜਦੇ ਕਹਿੰਦੇ ਨੇ ਮੁੰਡਿਆ ਇਹਨੂੰ ਬਾਅਦ ਚੋਂ ਖੋਲ ਮੈਨੂੰ ਦੇ ਦੀਂ, ਕਾਕਾ ਪੁੱਤ ਮੈਨੂੰ ਫੜਾਈ। ਇਸੇ ਤਰ੍ਹਾਂ ਗੋਲੀਆਂ। ਤੇ ਜਦੋਂ ਮੈਨੂੰ ਇਹ ਜਾਣਕਾਰੀ ਮਿਲੀ ਤੇ ਮੈਂ ਕਿਹਾ ਪਤਾ ਤਾਂ ਕਰੀਏ ਕੀ ਹੈ। ਜਦੋਂ ਮੈਂ ਪੁੱਛਿਆ, ਉਹ ਕਹਿੰਦੇ ਕਿ ਭਾਈ ਸਾਡੇ ਲਈ ਤਾਂ ਇਹ ਮੈਡਲ ਨੇ। ਅੱਥਰੂ ਗੈਸ ਦੇ ਗੋਲੇ, ਪਲਾਸਟਿਕ ਦੀਆਂ ਗੋਲੀਆਂ ਕਿਸਾਨ ਪੁੱਤ ਮੈਡਲਾਂ ਵਾਂਗ ਸਜਾ ਕੇ ਆਪਣੇ ਘਰਾਂ ਨੂੰ ਲਿਜਾਣਾ ਚਾਹੁੰਦੇ ਨੇ। ਉਹ ਕਹਿੰਦੇ ਆਪਣੇ ਧੀਆਂ, ਪੁੱਤਰਾਂ, ਪੋਤਿਆਂ, ਪੋਤੀਆਂ, ਦੋਹਤੇ, ਦੋਹਤੀਆਂ ਨੂੰ ਦਿਖਾਵਾਂਗੇ ਕਿ ਹਿੱਤ ਲਈ, ਕਿਸਾਨਾਂ ਦੇ ਲਈ, ਸਮਾਜ ਦੇ ਲਈ, ਪੰਜਾਬ ਦੇ ਲਈ, ਇਸ ਮਿੱਟੀ ਦੇ ਲਈ ਜੂਝਣ ਤੇ ਸਰਕਾਰ ਨੇ ਸਾਨੂੰ ਇਨਾਮ ਦਿੱਤੇ ਨੇ, ਆਹ ਮੈਡਲ ਦਿੱਤੇ ਨੇ। ਸੋ ਉਹ ਕਹਿੰਦੇ ਕਿ ਅਸੀਂ ਇੱਥੇ ਜਿੱਦਾਂ ਹੀ ਕੋਈ ਖੋਲ ਗਿਰਦਾ, ਕੋਈ ਗੋਲੀ ਦਾ ਗਿਰਦਾ, ਕੋਈ ਅੱਥਰੂ ਗੈਸ ਦਾ ਗੋਲਾ ਡਿੱਗਦਾ, ਤੇ ਅਸੀਂ ਉਹਦੇ ਉੱਪਰ ਆਪਣਾ ਨਾਂ ਲਿਖ ਲੈਣਾ ਕਿ ਭਾਈ ਇਹ ਮੇਰਾ।
ਬਜ਼ੁਰਗ ਕਹਿੰਦੇ ਅਸੀਂ ਕਹਿ ਦਿੰਦੇ ਕਿ ਐਕਤੀ ਮੈਨੂੰ ਦੇ ਦੀਂ, ਐਕਤੀ ਇਹ ਮੇਰਾ ਬਣਦਾ। ਗਿਰਨ ਤੋਂ ਪਹਿਲਾਂ ਅਸੀਂ ਕਹਿੰਦੇ ਤੈਅ ਕਰ ਲੈਂਦੇ ਹਾਂ ਤੇ ਅਸੀਂ ਨੌਜਵਾਨਾਂ ਨੂੰ ਕਹਿ ਦਿੰਦੇ ਹਾਂ ਭਾਈ ਸਾਨੂੰ ਦਿਓ। ਸੋ ਅਸੀਂ ਕਹਿੰਦੇ ਉਹ ਲੈ ਕੇ ਆਪਣੀ ਟਰੈਲੀ 'ਚ ਰੱਖ ਰਹੇ ਹਾਂ, ਆਪਣੇ ਝੋਲਿਆਂ 'ਚ ਰੱਖ ਰਹੇ ਹਾਂ, ਆਪਣੇ ਟਰੈਕਟਰ 'ਤੇ ਰੱਖ ਰਹੇ ਹਾਂ। ਘਰੇ ਜਾ ਕੇ ਆਪਣੀ ਬੈਠਕ ਸਜਾਵਾਂਗੇ, ਆਪਣੇ ਡਰਾਇੰਗ ਰੂਮ 'ਚ ਰੱਖਾਂਗੇ, ਆਪਣੀ ਕਾਣਸ 'ਤੇ, ਆਪਣੇ ਆਲੇ ਦੇ ਵਿੱਚ ਹੈਂ, ਆਪਣੇ ਸ਼ੋਕੇਸ ਦੇ ਵਿੱਚ ਰੱਖਾਂਗੇ, ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਨੂੰ ਦਿਖਾ ਸਕੀਏ ਕਿ ਜਦੋਂ ਕਿਸਾਨੀ ਹਿੱਤਾਂ ਲਈ ਅਸੀਂ ਲੜੇ ਸੀ ਤਾਂ ਸਰਕਾਰਾਂ ਨੇ ਸਾਨੂੰ ਆਹ ਨਾਮ ਦਿੱਤੇ ਨੇ। ਉਹਨਾਂ ਲਈ ਅੱਥਰੂ ਗੈਸ ਦੇ ਗੋਲਿਆਂ ਦੇ ਖੋਲ, ਗੋਲੀਆਂ ਦੇ ਖੋਲ, ਪਲਾਸਟਿਕ ਦੀਆਂ ਗੋਲੀਆਂ ਦੇ ਖੋਲ ਮੈਡਲ ਬਣਨੇ ਬੜੇ ਨੇ। ਇੱਧਰ ਕਹਿੰਦੇ ਵੀਹ ਸੌ ਚੌਵੀ ਲਈ ਪੰਜਾਬ ਦੀਆਂ ਰਾਜਨੀਤਿਕ ਪਾਰਟੀਆਂ ਨੂੰ ਉਮੀਦਵਾਰ ਨਹੀਂ ਲੱਭਦੇ। ਜੀ ਹਾਂ, ਵੀਹ ਸੌ ਚੌਵੀ ਪੰਜਾਬ ਦੇ ਵਿੱਚ ਭਾਜਪਾ ਕਹਿੰਦੇ ਆਪਣੇ ਆਪ ਨੂੰ ਸੌਖੀ ਜਿਹੀ ਸਮਝਣ ਲੱਗ ਪਈ ਸੀ ਕਿ ਮਾਹੌਲ ਠੀਕ ਹੋ ਰਿਹਾ, ਤੇ ਭਾਜਪਾ ਦੇ ਵਿੱਚ ਲੀਡਰ ਵੀ ਜਾ ਰਹੇ ਸੀ ਤੇ ਟਿਕਟ ਦੇ ਦਾਅਵੇਦਾਰ ਵੀ ਵੱਧ ਰਹੇ ਸੀ। ਅਚਾਨਕ ਕਿਸਾਨ ਅੰਦੋਲਨ ਆ ਗਿਆ, ਕਹਿੰਦੇ ਇੱਕ ਵਾਰ ਫੇਰ ਉਹ ਦਾਅਵੇਦਾਰੀ ਠੰਡੀ ਪੈਂਦੀ ਨਜ਼ਰ ਆ ਰਹੀ। ਅਗਲੇ ਕਹਿੰਦੇ ਨਾ ਟਿਕਟ ਲੈ ਕੇ ਕੀ ਕਰਨਾ। ਇੱਧਰ ਅਕਾਲੀ ਦਲ ਦਾ ਬਸਪਾ ਤੋਂ ਤੋੜ ਵਿਛੋੜਾ ਹੋ ਗਿਆ, ਭਾਜਪਾ ਨਾਲ ਤੋੜ ਵਿਛੋੜਾ ਹੁਣ ਫੇਰ ਰਹਿ ਗਿਆ, ਉਹ ਫੇਰ ਅੱਧ ਬਾਟੇ ਲਟਕ ਗਏ। ਕਿਆ ਕੀ ਹੋ ਗਿਆ ਸਾਡੇ ਨਾਲ? ਜਿੱਦਾਂ ਹੀ ਗੱਠਜੋੜ ਮੁੜ ਕੇ ਹੋਣ ਲੱਗਿਆ ਸੀ, ਕਿਸਾਨ ਅੰਦੋਲਨ ਫੇਰ ਆ ਗਿਆ, ਤੇ ਗੱਠਜੋੜ ਅਧੂਰਾ ਰਹਿਣ ਦਾ ਮਤਲਬ ਸਾਨੂੰ ਵੀ ਉਮੀਦਵਾਰ ਆਪਣੇ ਆਪ ਲੱਭਣੇ ਪੈਣੇ ਆ। ਤੇ ਬੇਸ਼ੱਕ ਅਕਾਲੀ ਦਲ ਕੋਲ ਉਮੀਦਵਾਰ ਤਾਂ ਹੈਗੇ, ਚਿਹਰੇ ਮੋਹਰੇ ਹੈਗੇ, ਪਾਰਟੀ ਲਾਈਨ ਤੋਂ ਹਟ ਕੇ ਬੰਦੇ ਨਹੀਂ ਜਾਂਦੇ, ਜਿਹੜੇ ਪਾਰਟੀ ਨਾਲ ਖੜੇ ਨੇ ਉਹ ਕਹੇ ਤੇ ਟਿਕਟ ਲੈ ਕੇ ਲੜ ਤਾਂ ਲੈਣਗੇ, ਪਰ ਉਹ ਕਿਸ ਹਿੰਮਤ ਨਾਲ ਲੜਨਗੇ ਕਹਿੰਦੇ ਇਹ ਆਪਣਾ ਸਵਾਲ ਹੈ। ਕਾਂਗਰਸ ਦਮਗਜੀ ਤਾਂ ਮਾਰੀ ਜਾਂਦੀ ਆ ਕਿ ਇਕੱਲਿਆਂ ਲੜ ਕੇ ਸਾਨੂੰ ਫਾਇਦਾ, ਪਰ ਹੈ ਉਹ ਵੀ ਦੁਵਿਧਾ ਵਿੱਚ ਆ। ਕਦੇ ਉਹ ਕਹਿੰਦੇ ਅਸੀਂ ਕਿਸਾਨਾਂ ਦੇ ਨਾਲ ਆ, ਕਦੇ ਕਹਿੰਦੇ ਅਸੀਂ ਪ੍ਰਦਰਸ਼ਨ ਕਰ ਰਹੇ ਹਾਂ, ਕਦੇ ਬੰਦ ਦੇ ਵਿੱਚ ਖੁੱਲ੍ਹ ਕੇ ਨਾਲ ਨਹੀਂ ਆਉਂਦੇ। ਸੋ ਇਸ ਲਈ ਕਾਂਗਰਸੀ ਲੀਡਰਾਂ ਦੀ ਆਪਣੀ ਦੁਵਿਧਾ। ਪਰ ਇਸ ਤੋਂ ਵੀ ਵੱਡੀ ਹੈਰਾਨੀ ਦੀ ਗੱਲ ਕਿ ਸੱਤਾਧਾਰੀ ਧਿਰ ਵੀ ਉਮੀਦਵਾਰੀ ਨੂੰ ਲੈ ਕੇ ਦੁਵਿਧਾ 'ਚ ਹੋਵੇ। ਜਿਹੜੀ ਪਾਰਟੀ ਕੋਲ ਬਾਨਵੇਂ ਐਮ ਐਲ ਏ ਹੋਣ, ਜਿਹੜੀ ਪਾਰਟੀ ਦਮਗੇ ਮਾਰਦੀ ਹੋਵੇ ਕਿ ਚੌਦਾਂ ਦੀ ਚੌਦਾਂ ਸੀਟਾਂ ਜਿੱਤਾਂਗੇ, ਜਿਹੜੀ ਪਾਰਟੀ ਗਿਆਰਾਂ ਹਲਕਿਆਂ ਦੇ ਵਿੱਚੋਂ ਉਨਤਾਲੀ ਨਾਮ ਜਾਣ, ਉਨਤਾਲੀ ਬਿਆਲੀ ਨਾਮ ਜਾਣ ਉਮੀਦਵਾਰਾਂ ਦੇ, ਉਹਨਾਂ ਕੋਲ ਵੀ ਉਮੀਦਵਾਰਾਂ ਦੇ ਨਾਮ ਫਾਈਨਲ ਕਰਨ ਦੇ ਲਈ ਦਮ ਨਾ ਹੋਵੇ। ਇਹ ਗੱਲ ਆਪਾਂ ਕਿਉਂ ਕਰ ਰਹੇ ਹਾਂ? ਪੰਜਾਬ 'ਚ ਤੇਰਾਂ ਲੋਕ ਸਭਾ ਹਲਕੇ ਨੇ, ਦੋ ਹਲਕਿਆਂ ਦੇ ਵਿੱਚ ਕਹਿੰਦੇ ਲਗਭਗ ਨਾਮ ਤੈਅ ਸੀ, ਸੰਗਰੂਰ ਤੋਂ ਮੁੱਖ ਮੰਤਰੀ ਭਗਵੰਤ ਮਾਨ ਦੇ ਪਰਿਵਾਰਕ ਜੀ ਦਾ ਜਾਂ ਨੇੜਲੇ ਮਿੱਤਰ ਦਾ, ਇਸੇ ਤਰ੍ਹਾਂ ਕਹਿੰਦੇ ਕਿ ਜਲੰਧਰ ਤੋਂ ਸੁਸ਼ੀਲ ਰਿੰਕੂ ਦਾ ਨਾਮ ਤੈਅ ਸੀ। ਬਾਕੀ ਗਿਆਰਾਂ ਹਲਕਿਆਂ ਲਈ ਉਮੀਦਵਾਰ, ਦਾਅਵੇਦਾਰ ਉਮੀਦਵਾਰਾਂ ਦੇ ਨਾਮ ਮੰਗੇ ਗਏ ਸੀ, ਜਿਨ੍ਹਾਂ 'ਚ ਉਨਤਾਲੀ ਤੋਂ ਬਿਆਲੀ ਨਾਮ ਗਏ ਨੇ। ਪਰ ਕਹਿੰਦੇ ਕਿ ਹੁਣ ਬਾਰਾਂ ਹਲਕਿਆਂ ਤੇ ਲੱਭਣਾ, ਸੰਗਰੂਰ ਹਲਕੇ ਤੋਂ ਵੀ ਉਮੀਦਵਾਰ ਲੱਭਣਾ, ਕਿਉਂਕਿ ਸਥਿਤੀ ਫੇਰ ਬਦਲ ਗਈ। ਪਿਛਲੀ ਵਾਰ ਵੀ ਲਗਭਗ ਪਰਿਵਾਰਕ ਜੀ ਨੂੰ ਤੈਅ ਸੀ, ਅਚਾਨਕ ਸਿੱਧੂ ਮੂਸੇਵਾਲਾ ਕਾਂਡ ਹੁੰਦਾ ਹੈ, ਉਹ ਸਾਰਾ ਘਟਨਾਕ੍ਰਮ ਵਾਪਰਦਾ ਤੇ ਸਥਿਤੀ ਪਲਟ ਜਾਂਦੀ ਹੈ। ਇਸ ਲਈ ਕਹਿੰਦੇ ਪਰਿਵਾਰਕ ਜੀ ਨਹੀਂ ਲੜਦਾ। ਹੁਣ ਫੇਰ ਹੁਣ ਕਹਿੰਦੇ ਕਿਸਾਨ ਅੰਦੋਲਨ, ਪੰਜਾਬ 'ਚ ਆਮ ਆਦਮੀ ਪਾਰਟੀ ਸਥਿਤੀ, ਹਾਲਾਤ ਸਿੱਧੇ ਜਿਹੇ ਸੁਖਾਵੇਂ ਨਹੀਂ ਹੈਗੇ ਕਿ ਸਿੱਧਾ ਆਪਣੇ ਟੱਬਰ ਦੇ ਜੀਤੇ ਦਾ ਖੇਡ ਲਈਏ। ਸੋ ਇਸ ਲਈ ਕਹਿੰਦੇ ਕਿ ਅਜੇ ਸਮਝ ਨਹੀਂ ਆਉਂਦੀ। ਇਸ ਲਈ ਬਾਰਾਂ ਦੇ ਬਾਰਾਂ ਹਲਕਿਆਂ 'ਚ ਉਮੀਦਵਾਰ ਜਿਹੜੇ ਨਾਮ ਗਏ ਨੇ ਉਹ ਤਾਂ ਲੜਨਾ ਚਾਹੁੰਦੇ ਨੇ, ਪਰ ਜਿਹੜੇ ਨਾਮ ਨਹੀਂ ਗਏ ਆਮ ਆਦਮੀ ਪਾਰਟੀ ਉਹਨਾਂ ਨੂੰ ਟਿਕਟ ਦੇਣਾ ਚਾਹੁੰਦੀ ਹੈ ਤੇ ਉਹ ਟਿਕਟ ਲੈਣਾ ਨਹੀਂ ਚਾਹੁੰਦੇ। ਜੀ ਹਾਂ, ਆਮ ਆਦਮੀ ਪਾਰਟੀ ਇੰਨਾ ਗੱਲ ਸਪਸ਼ਟ ਰੂਪ 'ਚ ਸਮਝ ਚੁੱਕੀ ਹੈ ਕਿ ਪਿਛਲੀ ਵਾਰ ਦੀਆਂ ਵਿਧਾਨ ਸਭਾ ਚੋਣਾਂ ਵਾਂਗ ਇਸ ਵਾਰ ਦੀਆਂ ਲੋਕ ਸਭਾ ਚੋਣਾਂ ਨਹੀਂ ਹੋਣੀਆਂ।
ਇਸ ਵਾਰ ਪਾਰਟੀ ਦੇ ਸਿੰਬਲ ਤੇ ਮੋਹਰ ਨਹੀਂ ਲੱਗਣੀ, ਇਸ ਵਾਰ ਭਗਵੰਤ ਮਾਨ ਦੇ ਨਾਂ ਤੇ ਮੋਹਰ ਨਹੀਂ ਲੱਗਣੀ। ਸਰਕਾਰ ਦੀ ਕਾਰਗੁਜ਼ਾਰੀ, ਸਰਕਾਰ ਦੇ ਫੈਸਲੇ, ਸਰਕਾਰ ਦੇ ਸੱਚੇ ਝੂਠੇ ਵਾਅਦੇ, ਇਸ਼ਤਿਹਾਰਬਾਜ਼ੀ, ਕੰਮਕਾਰ, ਉਹਨਾਂ ਸਾਰਿਆਂ ਨੂੰ ਦੇਖ ਕੇ ਵੀ ਵੋਟ ਪੈਣੀ ਹੈ। ਤੇ ਨਾਲ ਨਾਲ ਪਾਰਟੀ ਦਾ ਵਿਅਕਤੀ ਕੌਣ ਹੈ, ਚਿਹਰਾ ਕੌਣ ਹੈ, ਮੋਹਰਾ ਕੌਣ ਹੈ, ਉਹਦੀ ਲੋਕਾਂ ਨਾਲ ਰਾਬਤਾ ਕਿਹੋ ਜਿਹਾ ਹੈ, ਉਹਦੀ ਕਾਰਗੁਜ਼ਾਰੀ ਕਿਹੋ ਜਿਹੀ ਹੈ। ਇਸ ਲਈ ਇਕੱਲੇ ਭਗਵੰਤ ਮਾਨ ਔਰ ਪਾਰਟੀ ਦੇ ਸਿੰਬਲ ਦੀ ਬਜਾਏ ਲੋਕਾਂ ਨੇ ਉਮੀਦਵਾਰ ਵੀ ਘੋਖਣਾ ਪਰਖਣਾ ਹੈ। ਤੇ ਇਸ ਲਈ ਕਹਿੰਦੇ ਜੀ ਆਮ ਆਦਮੀ ਪਾਰਟੀ ਚਾਹੁੰਦੀ ਹੈ ਕਿ ਕੋਈ ਤਜਰਬੇਕਾਰ ਚਿਹਰਾ, ਕੋਈ ਨਾਮੀ ਚਿਹਰਾ, ਆਪਣੀ ਹੋਂਦ ਪਛਾਣ ਰੱਖਣ ਵਾਲਾ ਚਿਹਰਾ ਚੋਣ ਲੜੇ। ਇਸ ਲਈ ਉਹ ਸੰਗਰੂਰ ਤੋਂ ਕਦੇ ਸੋਚਦੇ ਆ ਮੁੱਖ ਮੰਤਰੀ ਭਗਵੰਤ ਮਾਨ ਦੇ ਨੇੜਲੇ ਮਿੱਤਰ ਕਲਾਕਾਰ ਕਰਮਜੀਤ ਅਨਮੋਲ ਨੂੰ ਟਿਕਟ ਦੇਣ ਬਾਰੇ, ਕਦੇ ਉਹ ਸੋਚਦੇ ਆ ਅਮਨ ਅਰੋੜੇ ਨੂੰ ਟਿਕਟ ਦੇ ਦਈਏ ਹੁਣ, ਕਦੇ ਉਹ ਸੋਚਦੇ ਆ ਮੀਤ ਹੇਅਰ ਨੂੰ ਚੋਣ ਲੜਾ ਲਈਏ, ਹੈਂ, ਕਦੇ ਸੋਚਦੇ ਆ ਕਿ ਨਹੀਂ ਮੁਹੰਮਦ ਸਦੀਕ ਵਾਲੇ ਹਲਕੇ 'ਚ ਭੇਜ ਦਈਏ ਕਰਮਜੀਤ ਅਨਮੋਲ ਨੂੰ, ਕਦੇ ਕਹਿੰਦੇ ਫਰੀਦਕੋਟ ਤੋਂ ਬੀਬੀ ਨੂੰ ਲੜਾ ਲਓ, ਬਲਜੀਤ ਕੌਰ ਨੂੰ, ਕਹਿੰਦੇ ਉਹਨੂੰ ਟਿਕਟ ਦੇ ਲੈਂਦੇ ਆ, ਕਦੇ ਕਹਿੰਦੇ ਖਡੂਰ ਸਾਹਿਬ ਕੁਲਤਾਰ ਸੰਧਵਾਂ ਨੂੰ ਭੇਜ ਲਓ, ਕਹਿੰਦੇ ਨਹੀਂ ਐਂ ਕਰੋ ਫਿਰ ਬਠਿੰਡੇ ਤੋਂ ਖੁੱਡੀਆਂ ਨੂੰ ਲੜਾ ਲਓ। ਸੋ ਇਸ ਤਰ੍ਹਾਂ ਹੁਣ ਉਹ ਮੰਤਰੀਆਂ ਤੇ ਦਾਅ ਖੇਡਣਾ ਚਾਹੁੰਦੇ ਆ। ਉਹਨਾਂ ਨੂੰ ਲੱਗਦਾ ਕਿ ਮੰਤਰੀਆਂ ਕੋਲ ਚੋਣਾਂ ਲੜਨ ਦੇ ਤਜਰਬੇ ਵੀ ਹੈਗੇ, ਹੈਂ, ਸਰਕਾਰੀ ਚਿਹਰਾ ਮੋਹਰਾ ਵੀ ਹੈਗਾ, ਪਹਿਚਾਣ ਵੀ ਹੈਗੀ, ਆਪਣਾ ਦਮਖਮ ਵੀ ਹੈਗਾ, ਤੇ ਚੋਣ ਲੜਾ ਦਈਏ ਤੇ ਕੁਝ ਐਮਐਲਏ ਨੂੰ ਉਤਾਰ ਲਈਏ। ਦੂਏ ਪਾਸੇ ਕਹਿੰਦੇ ਜੇ ਹਾਰ ਗਏ ਫਿਰ ਇੱਕ ਹੋਰ ਬਦਖੋਈ ਪਈ ਹੈ ਮੂਹਰੇ, ਦੁਬਾਰਾ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਇਹ ਹੋਊਗਾ ਕਿ ਹਾਰ ਵੱਡੀ, ਜੇ ਜਿੱਤ ਗਏ ਫਿਰ ਜਿਮਨੀ ਚੋਣ 'ਚ ਜਾਣਾ ਪਊਗਾ। ਤੇ ਦੂਸਰੇ ਪਾਸੇ ਮੰਤਰੀ ਕਹਿੰਦੇ ਮੰਤਰੀ ਬਣੇ ਆ ਅਸੀਂ ਦਿੱਲੀ ਜਾ ਕੇ ਕੀ ਕਰਨਾ, ਤੇ ਜੇ ਜਿੱਤ ਗਏ ਫਿਰ ਮੰਤਰੀ ਪਦ ਛੱਡ ਕੇ ਦਿੱਲੀ ਜਾਣਾ ਪਊਗਾ, ਉੱਥੇ ਪਤਾ ਨਹੀਂ ਸਰਕਾਰ ਆਪਣੀ ਆਉਣੀ ਹੈ ਕਿ ਨਹੀਂ ਆਉਣੀ। ਤੇ ਜੇ ਹਾਰ ਗਏ ਫਿਰ ਚਾਹੇ ਮੰਤਰੀ ਪਦ ਤਾਂ ਰਹਿ ਜਾਵੇ ਪਰ ਇੱਕ ਹਾਰ ਤਾਂ ਖਾਤੇ 'ਚ ਗਿਣ ਜਾਣੀ ਆ। ਸੋ ਇਸ ਸਥਿਤੀ ਦੇ ਵਿੱਚੋਂ ਆਮ ਆਦਮੀ ਪਾਰਟੀ ਵੀ ਲੰਘ ਰਹੀ ਆ। ਅਕਾਲੀ, ਕਾਂਗਰਸੀ, ਭਾਜਪਾ ਦੇ ਨਾਲ ਨਾਲ ਆਮ ਆਦਮੀ ਪਾਰਟੀ ਨੂੰ ਵੀ ਪੰਜਾਬ ਦੇ ਵਿੱਚੋਂ ਉਮੀਦਵਾਰ ਲੱਭਣੇ ਮੁਸ਼ਕਲ ਹੋਏ ਪਏ ਨੇ। ਆਹ ਹਾਲਤ ਹੈ ਜੀ ਪੰਜਾਬ ਦੇ ਵਿੱਚ ਰਾਜਨੀਤਿਕ ਪਾਰਟੀਆਂ ਦੀ। ਜਦੋਂ ਸਾਰੀਆਂ ਪਾਰਟੀਆਂ ਸਥਿਤੀ 'ਚ ਹੋਣ, ਚੋਣਾਂ ਨੂੰ ਲੈ ਕੇ, ਉਮੀਦਵਾਰਾਂ ਨੂੰ ਲੈ ਕੇ ਦੁਵਿਧਾ 'ਚ ਹੋਣ, ਇਹਦਾ ਮਤਲਬ ਨਾ ਇਹ ਗੱਲ ਤੋਂ ਸਪਸ਼ਟ ਹੈ ਕਿ ਲੋਕ ਜਾਗਰੂਕ ਨੇ ਤੇ ਲੋਕਾਂ ਦਾ ਜਾਗਦੇ ਰਹਿਣਾ ਬਹੁਤ ਜ਼ਰੂਰੀ ਹੈ। ਇਸੇ ਲਈ ਅਸੀਂ ਇਸ ਪਹਿਲੂ ਤੇ ਖਬਰਾਂ ਲੈ ਕੇ ਹਾਜ਼ਰ ਹੁੰਦੇ ਹਾਂ। ਤੁਸੀਂ ਵੇਖਦੇ ਰਹੋ ਲਿਬਰਲ ਟੀਵੀ, ਲੋਕਾਂ ਦੀ ਆਵਾਜ਼ ਲੋਕਾਂ ਲਈ।